Amritsar vallah mandi ਦੀ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਆ ਦੀਵਾਲੀ ਦੇ ਮੌਕੇ ਤੇ, ਦੋ ਹਜ਼ਾਰ ਪੰਜੀ ਦੀ ਦੀਵਾਲੀ ਦੀ ਤੁਹਾਨੂੰ ਇਹ ਵੀਡੀਓ ਦਿਖਾਉਣੀ ਆ। ਗਾਵਾਂ ਕੁਛ ਤੁਹਾਨੂੰ ਦਿਖਾਉਨੇ ਆ। ਉਸ ਤਰ੍ਹਾਂ ਜਾਨਵਰ ਕਾਫੀ ਜਿਹੜੇ ਚੰਗੇ ਚੰਗੇ ਆਉਂਦੇ ਆ। ਹਲੇ ਮੰਡੀ ਅਸਲ 'ਚ ਕੱਲ੍ਹ ਆ ਤੇ ਹਲੇ ਅੱਜ ਤਿਆਰੀ ਨਹੀਂ ਹੋਈ, ਅਜੇ ਅੱਜ ਹੀ ਗਾਵਾਂ ਜਿਹੜੀਆਂ ਆਈਆਂ ਵਾ ਹਲੇ, ਇਹਨਾਂ ਦੀ ਅਸਲ 'ਚ ਤਿਆਰੀ ਜਿਹੜੀ ਕੱਲ੍ਹ ਹੋਣੀ ਆ ਚੰਗੀ ਤਰ੍ਹਾਂ। ਤੇ ਫਿਰ ਵੀ ਤੁਹਾਨੂੰ ਕੁਛ ਨਗ ਜਿਹੜੇ ਇਸ ਤਰ੍ਹਾਂ ਕੁਛ ਤੋਰ ਕੇ ਦਿਖਾਉਂਦੇ ਆ ਤੇ ਕੁਛ ਦੀ ਜਾਣਕਾਰੀ ਦਿੰਦੇ ਆ। ਰੇਟ ਦਾ ਪਤਾ ਲੱਗ ਜਾਂਦਾ ਵਾ ਕਿ ਕਿੱਦਾਂ ਦਾ ਪਸ਼ੂ ਆ ਤੇ ਕਿੱਦਾਂ ਦਾ ਰੇਟ ਆ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ।
ਹਰ ਵਾਰ ਦੀ ਤਰ੍ਹਾਂ ਲਾਤੀਆਂ ਜੇ ਰੌਣਕਾਂ ਫਿਰ?
ਤੁਹਾਨੂੰ ਪਤਾ ਮੇਲਾ ਵਾ, ਮੇਲੇ ਦੇ ਵਿੱਚ ਮਾਲ ਲਿਆਉਣਾ ਹੀ ਪੈਂਦਾ।
ਤੇ ਯਾਰ ਕੀ ਗਾਵਾਂ ਹੀ ਆ ਜਿਆਦੀਆਂ?
ਗਾਵਾਂ ਹੀ ਗਾਵਾਂ।
ਠੀਕ ਹੈ, ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਮੇਰਾ ਨਾਮ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ ਪੰਜਾਬ ਟਰੈਕ ਏਕਤਾ, ਸਰਪੰਚ ਜੌਹਲ ਰਾਜ ਸਿੰਘ।
ਹਾਂਜੀ, ਠੀਕ ਹੈ ਜੀ। ਤੇ ਆਪਣੇ ਕੋਲ ਅੱਜ ਕਿੰਨੇ ਕੁ ਦੁੱਧ ਵਾਲੀਆਂ ਗਾਵਾਂ ਸਾਰੀਆਂ?
ਦੁੱਧ ਇਸ ਤਰ੍ਹਾਂ ਕੋਈ ਚਾਲੀ ਕਿਲੋ ਵਾਲੀ, ਪੰਤਾਲੀ, ਪੰਜਾਹ, ਪਚਵੰਜਾ ਕਿਲੋ ਦੀ ਆਪਣੇ ਗਾਵਾਂ ਹੈਗੀਆਂ।
ਠੀਕ, ਕਿੰਨੇ ਤੋਂ ਸ਼ੁਰੂ ਕਰਕੇ ਕਿੰਨੇ ਤੱਕ ਤੱਕ ਜੀ?
ਤੀਹ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਤੀਕ ਆਪਣੇ ਗਾਵਾਂ ਹੈਗੀਆਂ।
ਅੱਛਾ, ਤੀਹ ਲੀਟਰ ਤੋਂ ਲੈ ਕੇ ਤੇ ਪਚਵੰਜਾ ਲੀਟਰ ਤੱਕ ਗਾਵਾਂ।
ਗਾਵਾਂ ਹੈਗੀਆਂ।
ਕਿੰਨੀਆਂ ਗਾਵਾਂ ਲਿਆਂਦੀਆਂ ਫਿਰ?
ਗਾਵਾਂ ਬਾਈ ਲਿਆਂਦੀਆਂ ਸੀ।
ਅੱਛਾ, ਬਾਈ ਲਿਆਂਦੀਆਂ। ਤੇ ਮੱਝ ਕੋਈ ਨਹੀਂ ਲਿਆਂਦੀ ਯਾਰ ਕੀ?
ਨਹੀਂ, ਮੈਂ ਤਾਂ ਸੱਤ ਦੇ ਦਿੱਤੀਆਂ, ਤਿੰਨ ਕੁ ਰਹਿੰਦੀਆਂ ਨੇ।
ਅੱਛਾ, ਸੱਤ ਵੇਚ ਵੀ ਦਿੱਤੀਆਂ ਜੇ।
ਹਾਂਜੀ ਹਾਂਜੀ।
ਬੜੀ ਸਪੀਡ ਮਾਰੀ ਅਜੇ ਤੇ, ਅਜੇ ਤੇ ਮੰਡੀ ਕੱਲ੍ਹ ਆ ਤੇ ਮਾਲ ਪਹਿਲਾਂ ਹੀ ਵੇਚਤਾ ਤੁਸੀਂ।
ਤਿੰਨ ਗਾਵਾਂ, ਤਿੰਨ ਗਾਵਾਂ ਕਰ ਬਾਜ਼ਾਰ।
ਤੇ ਗਾਵਾਂ ਜਿਹੜੀਆਂ, ਇੱਕ ਆਹ ਨਗੀਨਾ ਜਿਹੜਾ ਉਹ ਸੂਣ ਵਾਲੀ ਆ ਗਾਂ ਵਾਲੀ?
ਇਹ ਸੂਣ ਵਾਲੀ ਆ।
ਅੱਛਾ, ਪਹਿਲਾਂ ਇਹੀ ਦਿਖਾਈਏ ਫਿਰ। ਗੱਬਣ ਗੱਬਣ ਤਿਆਰ ਹੀ ਆ ਹਨਾ ਲਗਭਗ। ਇਹ ਖੋਲਾਂਗੇ ਕਿ ਇਸ ਤਰ੍ਹਾਂ ਹੀ ਦਿਖਾ ਦਈਏ? ਭਾਈ ਦੀ ਭਾਈ ਭਾਈ ਦੀਆਂ ਵਾ ਗਾਵਾਂ ਹਨਾ ਇਹ ਵਾਲੀਆਂ, ਇਸ ਤਰ੍ਹਾਂ ਛੇੜ ਕੇ ਦਿਖਾ ਦਿੰਦੇ ਆ ਜਾਂ ਤੋਰ ਦਿੰਦੇ ਆ ਇੱਕ
ਇਹ ਤਾਂ ਦਿਖਾ ਦਿਓ। ਗਾਵਾਂ ਵਾ ਨਹੀਂ, ਚੱਲ ਆਪਣਾ
ਤੋਰ ਦਿੰਦੇ ਮਜੇ ਮਜੇ, ਕੋਈ ਨਹੀਂ।
ਇੱਕ। ਕੋਈ ਨਹੀਂ, ਮਜੇ ਮਜੇ ਤੋਰ ਦੋ, ਇੱਕ ਤੋਰ ਦੋ, ਤੁਰਦੀ ਨਹੀਂ ਆ।
ਅੱਛਾ ਜੀ, ਹਾਂ ਸਿੱਧੀ ਕਰ ਲਓ।
ਫਾਰਮ ਵਾਲੀਆਂ ਗਾਵਾਂ ਸਾਰੀਆਂ ਰੱਸੇ ਤੋਂ ਭੱਜਦੀਆਂ ਵਾ, ਆਹ ਦੇਖ ਸਕਦੇ, ਪਰ ਬੜੀ ਕਮਾਲ ਦੀ ਜਿਹੜੀ ਚੀਜ਼ ਆ ਇਹ। ਇਹ ਕਿੰਨੇ ਦੁੱਧ ਵਾਲੀ ਜੇ ਗਾਂ?
ਹਾਂ ਦੱਸੋ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਪਚਵੰਜਾ ਦੇ ਕਿਲੋ ਤੋਂ ਉੱਪਰ ਉੱਪਰ ਹੀ ਆ, ਥੱਲੇ ਨਹੀਂ। ਪੰਜਾਹ ਤੋਂ ਉੱਪਰ, ਪਚਵੰਜਾ ਤੋਂ ਉੱਪਰ ਜਿਹੜੀਆਂ ਆ ਵੱਡੀਆਂ ਵਹਿੜਾਂ ਵਾ, ਆ ਥੱਲੇ ਪਚਵੰਜਾ, ਥੱਲੇ ਪਚਵੰਜਾ।
ਅੱਛਾ, ਤੇ ਕੀ ਰੇਟ ਇਹਦਾ ਮੰਡੀ 'ਚ ਰੱਖਿਆ ਆਪਾਂ?
ਰੇਟ ਇਹਦਾ ਕੱਲ੍ਹ ਦੱਸਾਂਗੇ।
ਅੱਜ ਹੀ ਦੱਸ ਦਿਓ ਜਿੰਨੇ ਜਿੰਨੇ ਆਪਾਂ ਕਿੰਨੇ ਕਿੰਨੇ ਕੁ ਤੱਕਰ ਉਤਰਾ, ਕਿੰਨੇ ਕਿੰਨੇ ਕੁ ਹੋ ਗਈਆਂ ਗਾਵਾਂ ਆਪਣੇ ਕੋਲ?
ਨਹੀਂ ਨਹੀਂ, ਅੱਜ ਨਹੀਂ, ਨਹੀਂ ਇਸ ਤਰ੍ਹਾਂ ਨਹੀਂ ਗਾ। ਕੱਲ੍ਹ ਨੂੰ ਜਦੋਂ ਗਾਵਾਂ ਬਣ ਗਈਆਂ ਬਾਜ਼ਾਰ 'ਚ, ਇਸ ਤਰ੍ਹਾਂ ਤੈਨੂੰ ਪਤਾ ਹੀ ਆ, ਕੱਲ੍ਹ ਜਦੋਂ ਇਹਨਾਂ ਨੂੰ ਸ਼ਿੰਗਾਰਾ ਸ਼ਿੰਗੂਰਾ ਨੂੰ ਰੇਟ ਦੱਸਾਂਗੇ।
ਅੱਛਾ, ਠੀਕ ਆ,
ਅੱਜ ਤੁਸੀਂ ਨਸਲ ਵੇਖ ਸਕਦੇ ਹੋ।
ਠੀਕ। ਅੱਜ ਹਲੇ ਇਹ ਆ ਵੀ ਅਜੇ ਹੁਣੇ ਆਈਆਂ ਹੀ ਆ, ਅਜੇ ਸਿੱਧੀਆਂ ਸੁੱਧੀਆਂ ਹੀ ਹੁੰਦੀਆਂ ਇੱਕ ਹਿਸਾਬ ਦੇ, ਅੱਜ ਰੈਸਟ ਤੇ ਹੀ ਆ ਹਨਾ।
ਆ ਤਾਰੀਆਂ ਹੀ ਆ ਜੀ।
ਤੇ ਜਿਹੜੀ ਆਹ ਵਾਲੀ ਗਾਂ ਆ,
ਇਹ ਛੇ ਦੰਦ ਦੇ ਦੂਜੇ ਸੂਏ ਆ।
ਇਹ ਛੇ ਦੰਦ ਤੇ ਦੂਜਾ ਸੂਆ, ਇਹ ਸੂਈ ਆ।
ਸੂਈ ਸੂਈ ਦੁੱਧ ਇਸ ਵੇਲੇ ਪੰਤਾਲੀ ਛਿਆਲੀ ਕਿਲੋ ਦੁੱਧ ਦੇ ਥੱਲੇ ਤਿਆਰ ਤਿਆਰ।
ਇਹਦੇ ਕੋਲ ਦੁੱਧ ਤਿਆਰ ਜਿਹੜਾ ਪੰਤਾਲੀ ਛਿਆਲੀ ਲੀਟਰ ਜਿਹੜਾ ਤਿਆਰ ਆ। ਠੀਕ ਆ। ਤੇ ਇੱਕ ਆਹ ਜਿਹੜੀ ਆ ਚਿੱਟੀ ਗਾਂ ਜੇ, ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹ ਇਹ ਹਾਲੇ ਦੂਜੇ ਸੂਏ ਜੇ।
ਅੱਛਾ, ਤੇ ਇਹ ਤੇ ਤੁਹਾਡੇ ਤੋਂ ਵੀ ਉੱਚੀ ਆ। ਤੇ ਤੇ ਇਹ ਲਿਆਂਦੀਆਂ ਕਾਹਦੇ ਚ ਪਾ ਕੇ ਆਪਾਂ ਇਹ?
ਉਹ ਟਰੱਕ ਖਲੋਤਾ
ਟਰੱਕ, ਉਹ ਟਰੱਕ ਵੀ ਵੱਡਾ ਹੀ ਲੱਗਾ ਉਹ ਪਿਛਲੇ ਬੰਨੇ, ਤੇ ਟਰੱਕ 'ਚ ਹੀ ਆਈਆਂ।
ਆਹ ਵੇਖੋ।
ਇਹਦੇ ਛੋਟੇ ਹਾਥੀ ਬਲੈਰੋ 'ਚ ਵੀ ਨਹੀਂ ਪੈਣ ਵਾਲੀਆਂ ਗਾਵਾਂ ਹਨਾ, ਇਹ ਜਾਣੀਆਂ ਵੀ ਟਰੱਕ 'ਚ ਹੀ ਆ।
ਦੁੱਧ ਵੀ ਪੰਜਾਬ ਦਾ ਜਦੋਂ ਕੱਲ੍ਹ ਬਾਡੀ ਹੋਊਗੀ ਤਾਂ ਫੇਰ ਦੁੱਧ ਨਿਕਲੂਗਾ।
ਠੀਕ ਆ। ਤੇ ਇਹਦੇ ਕੋਲ ਕਿੰਨਾ ਤਿਆਰ ਆ?
ਆਹ ਵੇਖੋ, ਇਹ ਕੋ ਪੰਜਾਹ ਕਿਲੋ ਦੁੱਧ ਤਿਆਰ ਆ, ਪੰਜਾਹ ਲੀਟਰ ਦੁੱਧ
ਤਿਆਰ ਜਿਹੜਾ ਪੰਜਾਹ ਲੀਟਰ। ਤੇ ਬਾਕੀ ਸੋਹਣੀ ਬੜੀ ਆ ਉਤਰਾ, ਬੜੇ ਕਮਾਲ ਦੀ ਆ। ਤੋਰ ਕੇ ਤੁਹਾਨੂੰ ਤਾਂ ਨਹੀਂ ਦਿਖਾਉਂਦੇ, ਭੱਜਦੀਆਂ ਵਾ ਫਿਰ ਫੜੀਆਂ ਨਹੀਂ ਜਾਂਦੀਆਂ।
ਤੋਰਨੀ ਤੇ ਕੋਈ ਇੱਕ ਅੱਧੀ ਤੋਰ ਕੇ ਵੀ ਦਿਖਾ ਦਿੰਦੇ ਤੁਹਾਨੂੰ ਇੱਕ ਵਾਰੀ। ਇਹਦੇ ਕੋਲ ਕਿੰਨਾ ਤਿਆਰ ਦੱਸਿਆ ਜੇ?
ਪੰਜਾਹ ਲੀਟਰ ਦੁੱਧ ਤਿਆਰ ਹੈ।
ਤਿਆਰ ਜਿਹੜਾ ਪੰਜਾਹ ਲੀਟਰ।
ਅੱਖ ਦਿਖਾਇਓ ਇਹਦੀ।
ਆਹ ਦੇਖ ਸਕਦੇ,
ਅੱਖਾਂ ਦਿਖਾਓ ਜੀ, ਬੂਥੀ ਦਿਖਾਓ।
ਬੜੀ ਪਿਆਰੀ ਜਿਹੜੀ ਅੱਖ ਸੋਹਣੀ ਬੜੀ ਆ ਜਿਹੜੀ। ਬਾਕੀ ਚੀਜ਼ ਚੀਜ਼ ਦਾ ਜਿਹੜਾ ਮੁੱਲ ਹੁੰਦਾ, ਹਲੇ ਕੱਲ ਕਹਿੰਦੇ ਸ਼ਿੰਗਾਰ ਕੇ ਫੇਰ ਮੁੱਲ ਦੱਸਣੇ ਆ। ਉਧਰ ਭਾਵੇਂ ਚਲੋ ਕੋਈ ਵੀਰ ਫੋਨ ਲਾ ਕੇ ਪੁੱਛ ਵੀ ਲਵੇ, ਫੋਨ ਨੰਬਰ ਆਪਾਂ ਵਿੱਚ ਪਾ ਦੇਣਾ ਵਾ।
ਅੱਠ ਵੀ ਦਾ ਕੀਤਾ, ਮੁੜ ਕੇ ਮੈਨੂੰ ਆਂਦਾ ਤੀਹ ਬਣੇ ਪੈਂਤੀ ਦੇ ਦਾ ਸਾਲੇ ਨੇ ਘਰ ਗਿਆ, ਹੁਣ ਆਂਦਾ ਬਾਈ ਨੂੰ ਦਊਂਗਾ।
ਆਹ ਦੇਖ ਸਕਦੇ ਜੇ, ਪੂਰੀਆਂ ਕਮਾਲ ਦੀਆਂ ਦੇਖ ਸਕਦੇ ਨਕਸ਼ੇ ਜਿਹੜੇ ਬਣੇ ਆ ਨਾੜਾਂ ਦੇ।
ਮਾਸਾ ਤਾਂ ਪੰਜੂ ਦੇ ਥਾਂ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਆਜੋ ਵੀਰ ਜੀ ਫਿਰ ਇਹਨੂੰ ਬੜੇ ਸ਼ਾਂਤ ਜਿਹੇ ਸੁਭਾਅ ਦੀ ਉਤਰਾ ਇਹ। ਇਹ ਆ ਵੀ ਗਾਵਾਂ ਚਲੋ ਇਹ ਖਰਾਬ ਨਹੀਂ ਕਰਦੀਆਂ, ਉਤਰਾ ਰੱਸੇ ਦੇ ਥੋੜੇ ਜਿਹੇ ਆਦਤ ਨਹੀਂ ਪਈ ਹੁੰਦੀ, ਉਹਦੇ ਕਰਕੇ ਭੱਜਦੀਆਂ ਵਾ। ਤੇ ਜਿਹੜੀ ਇਹ ਤੋਂ ਅਗਲੀ ਗਾਂ ਆ, ਉਹਦੇ ਕੋਲ ਕਿੰਨਾ ਤਿਆਰ ਦੁੱਧ?
ਇਹ ਚਾਰ ਦੰਦ ਆ, ਹੁਣ ਇਹ ਝੋਟੀ ਆ।
ਅੱਛਾ, ਚਵਾਈ ਹੋਈ ਆ ਇਹਦੀ।
ਇਹ ਹਾਂ,
ਤੇ ਇਹਦੇ ਕੋਲ ਉਤਰਾ ਦੁੱਧ ਕਿੰਨਾ ਹੈ?
ਇਹ ਕੋਲ ਸਤਾਈ ਅਠਾਈ ਕਿਲੋ ਦੁੱਧ ਹੈ।
ਸਤਾਈ ਅਠਾਈ ਲੀਟਰ ਤਿਆਰ ਆ।
ਇਹਨੂੰ ਮੂੰਹ ਕਰ ਦੇ।
ਇਹਦੇ ਕੋਲ ਵੀ ਸਤਾਈ ਅਠਾਈ ਲੀਟਰ ਜਿਹੜਾ ਤਿਆਰ ਆ। ਬਾਕੀ ਕੋਈ ਵੀਰ ਕੱਲ ਆਣ ਕੇ ਵੇਖਿਆ ਜੇ, ਤਿੰਨ ਚਾਰ ਦਿਨ ਇਹ ਮੰਡੀ ਚੱਲਣੀ ਆ। ਠੀਕ ਆ, ਦੇਖ ਸਕਦੇ ਖੁੱਲੀਆਂ ਖਲੋਤੀਆਂ ਉਤਰਾ ਕਈ ਦੇ। ਛੱਡ ਦੋ, ਛੱਡ ਦੋ, ਕੋਈ ਨਹੀਂ, ਛੱਡ ਦੋ, ਘੁੰਮ ਲੈਂਦਾ ਇਹਨਾਂ ਆਪਣੇ ਹਿਸਾਬ ਨਾਲ। ਚਾਰ ਦੰਦ ਮੂੰਹੋਂ ਤੇ ਉਧਰ ਬੰਦਾ ਨਹੀਂ ਜਿਹੜਾ ਖਲੋਤਾ ਦਿਖਦਾ, ਇੰਨੀਆਂ ਉੱਚੀਆਂ ਵਾ ਜਿਹੜੀਆਂ ਇਹ ਵੀ। ਤੇ ਇਹ ਤੇ ਫਿਰ ਅਜੇ ਚਾਰ ਪੰਜ ਦਿਨ ਰਹੋਗੇ ਹਨਾ ਮੰਡੀ ਦੇ ਵਿੱਚ?
ਹਾਂ, ਲੱਗਣ ਲੱਗ ਜਾਣਾ ਟਾਈਮ।
ਚਾਰ ਪੰਜ ਦਿਨ ਅਜੇ ਲੱਗ ਹੀ ਜਾਣੇ ਆ। ਤੇ ਇੱਕ ਆ ਜਿਹੜੀ ਆ ਕਾਲੀ ਗਾਂ, ਇਹ ਕਿੱਧਰੋਂ ਦਿਖਾਈ ਆ ਆਹ ਵਾਲੀ ਜਿਹੜੀ ਆ?
ਆ ਵੀ ਖੀਰੀ ਮੱਛੀ।
ਅੱਛਾ, ਖੀਰੀ ਆ, ਉਧਰ ਨੂੰ ਤੋਰ ਦੋ ਨੁੱਕਰ ਨੂੰ। ਇਹ ਵੀ ਸੂਈ ਆ।
ਸੂਈ ਸੂਈ ਆ, ਤੀਹ ਲੀਟਰ ਤਿਆਰ ਦੁੱਧ।
ਇਹਦੇ ਕੋਲ ਕਿੰਨਾ ਦੁੱਧ? ਇਹਦੇ ਕੋਲ ਤੀਹ ਲੀਟਰ ਜਿਹੜਾ ਤਿਆਰ ਦੱਸਦੇ ਖੀਰੀ ਦੇ ਕੋਲ ਹੀ। ਚਲੋ ਬੰਦ ਫਿਰ ਇਹਨੂੰ। ਤੇ ਆ ਜਿਹੜੀ ਆ ਵੀ ਸੂਈ ਹੈਗਾ,
ਇਹ ਵੀ ਸੂਈ ਆ।
ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ?
ਇਹ ਤੋਂ ਪੈਂਤੀ ਛੱਤੀ ਕਿਲੋ ਬੋਲਾ ਹੀ ਤਿਆਰ ਹੈ, ਬੋਲਾ ਤਿਆਰ ਹੈ।
ਅੱਛਾ, ਪੈਂਤੀ ਛੱਤੀ ਲੀਟਰ ਬੋਲਾ ਹੀ ਤਿਆਰ ਆ। ਠੀਕ ਹੈ ਜੀ।
ਇਹ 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 ਇਹ
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਪੰਜਾਹ ਤੋਂ ਬਾਹਰ ਵਾਲੀ ਆ।
ਪੰਜਾਹ ਤੋਂ ਬਾਹਰ ਵਾਲੀ ਆ ਜਿਹੜੀ।
ਪੰਤਾਲੀ ਲੀਟਰ ਪੰਤਾਲੀ ਲੀਟਰ ਇਸ ਥੱਲੇ ਕਾਲੀ ਥੱਲੇ ਤਿਆਰ ਆ, ਤਿਆਰ ਆ।
ਠੀਕ ਹੈ। ਇਹਦੇ ਕੋਲ ਪੰਤਾਲੀ ਲੀਟਰ ਤਿਆਰ ਆ ਜਿਹੜਾ।
ਤਿੰਨ ਚਾਰ ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਚਾਲੀ ਲੀਟਰ ਉਹਦੇ ਥੱਲੇ ਤਿਆਰ ਆ।
ਕਿਸੇ ਕੋਲ ਚਾਲੀ ਲੀਟਰ ਆ, ਕਿਸੇ ਕੋਲ ਪੰਤਾਲੀ ਲੀਟਰ ਆ ਤੇ ਕਿਸੇ ਕੋਲ ਹੈਗਾ ਪੰਜਾਹ ਲੀਟਰ। ਗਾਵਾਂ ਜਿਹੜੀਆਂ ਤੋਰਨੀਆਂ ਥੋੜੀਆਂ ਜਿਹੀਆਂ ਮੁਸ਼ਕਲ ਹੁੰਦੀਆਂ ਇਹ ਵਾਲੀਆਂ, ਅਜੇ ਥੋੜੀਆਂ ਰੱਜੀਆਂ ਰੁੱਜੀਆਂ ਵੀ ਨਹੀਂ, ਅਜੇ ਸਫ਼ਰ ਚੋਂ ਆਈਆਂ ਵਾ, ਨਵੀਂ ਜਗ੍ਹਾ ਤੇ ਆਈਆਂ ਵਾ। ਪੀ ਲੈਂਦਾ ਪਾਣੀ ਇਹਨੂੰ। ਤੇ ਆਹ ਸਾਰੇ ਜਾਨਵਰ ਆ। ਤੇ ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਵੇਖੋ ਪਸ਼ੂ, ਤਸੱਲੀ ਕਰੋ। ਜਿਹਨੇ ਨਹੀਂ ਵੀ ਮਤਲਬ ਪਸ਼ੂ ਖਰੀਦਣਾ, ਉਹ ਵੀ ਆਣ ਕੇ ਵੇਖੇ ਇੱਕ ਵਾਰੀ। ਇੱਕ ਆ ਵੀ ਗੱਭਣ ਗਾਂ ਵੀ ਤੁਹਾਨੂੰ ਤੋਰ ਕੇ ਦਿਖਾਉਂਦੇ।
ਉਹਨੇ ਭਾ।